ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਦੀ ਵੀਡੀਓ ਵਿੱਚ। ਪਹੁੰਚ ਚੁੱਕੇ ਆਪਣੇ ਟਾਰਗੇਟ ਪਰ ਹੈ। ਲੱਗੇ ਆਪਣਾ ਅੱਜ ਗੰਨਾ ਲੋਡ ਕਰਨ, ਹੁਣ ਲਿਜਾ ਕੇ ਖੇਤ ਵਿੱਚ ਗੇਰ ਆਉਣਾ। ਬਾਕੀ ਹਲ ਹਲੇ ਆਏ ਨਹੀਂ ਹੈਗੇ, ਉਡੀਕ ਰਹੇ ਆ। ਬਾਕੀ ਕਾਰਵਾਈ ਸ਼ੁਰੂ ਕਰਦੇ ਆ।
ਤੁਹਾਡੇ ਕੋਲ ਹੈ ਨਹੀਂ।
ਹਲ ਉਹ ਨਹੀਂ, ਦੂਆਂ ਕਾ ਬੀਜਣਾ। ਉਹ ਦੂਆਂ ਕਾ ਬੀਜਣਾ, ਮੈਂ ਤਾਂ ਟਰੈਂਚ ਵਾਲਾ।
ਮੈਨੂੰ ਕਦ ਕਹਿੰਦਾ ਵੀ ਗਲਤ ਆ, ਹਲ ਨਹੀਂ ਸਹੀ ਹਲ।
ਉਹ ਹਲ ਸਹੀ ਆ ਉਹ।
ਆਪਣੇ ਹਲ ਪਾ ਫਿਰ।
ਉਹ ਯਾਰ ਮੈਂ ਟਰੈਂਚ ਵਾਲਾ ਬੀਜਣਾ। ਇਹ ਨਹੀਂ ਬਾਈ ਵਾਰੀ ਆਉਣ ਦਿੰਦਾ। ਅਸੀਂ ਦੂਆ ਬੀਜਣਾ ਟਰੈਂਚ ਵਾਲਾ।
ਦੇਖ ਲੈ ਗੱਲਾਂ।
ਅਸੀਂ ਲਾਉਣਾ ਐਤਕੀਂ ਲਸਣ ਫੇਰ।
ਲਾਉਣਾ ਥੋੜਾ ਜਿਹਾ। ਟਰੈਂਚ ਵਾਲਾ ਦਾ ਬਹਾਨਾ ਤੁਹਾਡਾ।
ਲੈ।
ਕਿੱਥੇ ਮੇਰੇ ਹਲ ਖਰਾਬ ਆਏ ਕਿ ਸਿੱਧੇ ਕਿ ਮੇਰੇ ਹਲ ਖਰਾਬ ਭਾਈ।
ਲਸਣ ਲਾਉਣਾ, ਲਸਣ।
ਉਹ ਟਰੈਂਚ ਹੋ ਗਿਆ।
ਇਹ ਨਹੀਂ ਬਾਈ ਵਾਰੀ ਆਉਣ ਦਿੰਦਾ ਜੀ।
ਪਹਿਲਾਂ ਗੜੇ ਗਾਲ ਦੇ, ਉਹਨੇ ਲਸਣ ਗਾਲ ਦੇਣਾ। ਸਾਡੇ ਅੱਜ ਕੀ ਨਾ ਠੌਰ ਲਸਣ ਨਾਲ ਪਰਤੇ ਵੀ ਪਿੱਛੇ ਵੜਦੇ ਉੱਠ ਉੱਠ ਗਿਆ।
ਲਓ ਜੀ, ਇਹ ਨਹੀਂ ਹਟਦਾ ਹੈਗਾ ਸਾਨੂੰ ਟਿੱਚਰਾਂ ਕਰਨੇ ਤੇ। ਉਹ ਥੋੜਾ ਹੀ ਲਾਉਣਾ ਐਤਕੀਂ, ਕਿੱਲਾ ਨਹੀਂ ਲਾਉਣਾ।
ਤੁਸੀਂ ਕਿੱਲਾ ਲਾਉਣਾ ਛੱਡ ਦੋ ਬਾਈ। ਤੁਸੀਂ ਸਾਰੀਆਂ ਫਸਲਾਂ ਮਾਰ ਦੇਣੀਆਂ।
ਮੈਂ ਖਰਚਾ ਹੀ ਨਹੀਂ ਕਰਨਾ, ਆਪਣਾ ਲਸਣ ਆਪੇ ਲਾ ਦੇਣਾ।
ਲਸਣ ਆਪਣਾ।
ਖਰਚਾ ਕਰਿਆ ਤੁਸੀਂ।
ਪਿਆਜ਼ ਤਾਂ ਪਨੀਰੀ ਮੁੱਲ ਆਈ ਤੀ। ਨਹੀਂ, ਲਸਣ ਤਾਂ ਆਪਣਾ ਏ।
ਖਰਚਾ ਕਰੋ ਪਏ ਵੀ ਉਹ ਤਾਂ ਪੈ।
ਨਹੀਂ, ਨਹੀਂ।
ਦੇਖਣਾ ਤੇ ਯਾਰ।
ਚੱਲ ਤਰਨੀ ਚਕਾ ਭਰੀ ਪੁੱਤ, ਆਹ ਰੱਖ।
ਸਰੋਂ ਬੀਜੋ ਯਾਰ।
ਫਿਰ ਥੱਲੇ ਤਾਰੀਏ ਇਹਨੂੰ, ਫੇਰ ਲੋਟ ਆਉਣਾ ਹੈ। ਸਰੋਂ ਤਾਂ ਹੋਏ ਆਉਂਦੀ ਆ।
ਕਿਸੇ ਆ ਜਿਹੜਾ ਕਿ ਕਿਸੇ ਸੈਂਟਰ ਮਾ ਰਹਿ ਗਿਆ ਗੱਬੇ ਗੱਬੇ, ਉਹ ਸਰੋਂ ਬੀਜ ਦੇਣੀ।
ਨਹੀਂ, ਠੀਕ ਹੋ ਗਈ।
ਲਾਈਟ ਆ ਗਈ ਮੋਟਰ।
ਲਓ ਵੀ, 10-12 ਭਰੀਆਂ ਲੱਦਣੀਆਂ ਨਾ ਤਰਨੀ, ਇੰਨੀਆਂ ਕੁ ਆ। ਹੈਂ?
ਇੱਕ ਗੇੜਾ ਹੋਰ ਚਾਹੀਦਾ ਇੰਨਾ ਕੁ ਖੱਤੀ।
ਹਾਂ।
10-12 ਭਰੀ ਸੁਪਰ ਹੈ।
ਉਹ ਫਿਰ ਭਰੀਆਂ ਵੀ ਛੋਟੀਆਂ ਵੀ ਲਾ ਲਾ, 10-12 ਕੁ ਭਰੀਆਂ, ਇੱਕ ਗੇੜਾ ਹੋਰ ਲਾ ਦੇਣਾ।
ਬਾ ਇੰਨੇ ਕੁ ਚ ਆਪਣੀ ਖੱਤੀ ਦਾ ਹੋ ਜਾਣਾ।
ਖੱਤੀ ਦਾ 22-25 ਭਰੀਆਂ ਢੋ ਲੈਣੀਆਂ।
ਹਾਂਜੀ।
ਇੰਨੇ ਕੁ ਕਹਿੰਦਾ ਬੀਜੇ ਹੋਊਗਾ।
ਹਾਂਜੀ।
22-25 ਗੱਲ। ਬਾਕੀ ਘਟ ਜਾਣਾ ਦੁਆੜ ਤੇ ਦਾ।
ਹਾਂਜੀ। ਚਲੋ। ਚਲੋ ਆ ਗਏ। ਹਾਂਜੀ, ਹਾਂਜੀ। ਕਿੱਥੇ ਤਾਰਨੀ ਹੈ ਜੀ ਹੁਣ?
ਆਪਾਂ ਕਿਤੇ ਸਾਰੇ ਚ ਖੜਾਉਣਾ ਇਹ ਵੀ ਜਿਹੜਾ ਰਸਤਾ ਨਹੀਂ ਹੈਗਾ।
ਹੈਂ? ਕਿੱਥੇ ਤਾਰਨੀ ਹੈ ਜੀ?
ਤਿੰਨ ਜਗ੍ਹਾ, ਇੱਕ, ਦੋ, ਤਿੰਨ।
ਠੀਕ ਹੈ।
ਖੋਲ ਰੱਸੀ।
ਖੋਲ ਲਓ ਰੱਸੀਆਂ ਤੇ ਤਾਰ ਦਈਏ।
ਤਿੰਨ ਜਗ੍ਹਾ ਆਏ ਆ ਵੀ ਇੰਨਾ ਇੰਨਾ ਕੁ ਬੀਜ ਦੇ ਫਾਇਦਾ ਏ।
ਹਾਂਜੀ।
ਜੇ ਦੂਰ ਦੂਰ ਤਾਰ, ਤਾਂ ਓਨਾ ਦੂਰ ਲਿਜਾਣਾ ਪੈਂਦਾ ਚੱਕ ਕੇ।
ਚੱਕਣਾ ਪੈਣਾ ਓਨਾ ਹੀ।
ਇੱਧਰ ਬੱਦਲਵਾਈ ਵੀ ਹੋਈ ਵੀ, ਠੰਡਾ ਜਿਹਾ ਮੌਸਮ।
ਹਾਂਜੀ।
ਵਧੀਆ।
ਚਲੋ ਤਾਰ ਦਈਏ, ਖੋਲ ਲਓ ਰੱਸੀਆਂ, ਲੱਗੀਏ। ਹਾਂਜੀ, ਕਰਤਾ ਸ਼ੁਰੂ ਹੈ।
ਵੱਢ ਕੇ ਢੇਰ ਲਾ ਕੇ ਰੱਖ ਦੇਣੇ।
ਹਾਂਜੀ।
ਬਸ ਫਿਰ ਬਾਅਦ ਚ ਗੇਰਨਾ ਸ਼ੁਰੂ ਕਰੂੰਗੇ ਨਾਲ ਦੀ ਨਾਲ ਤਿਆਰ।
ਜਦ ਹਲ
ਹੁੰਦੇ ਆ ਤੇਰੇ।
ਕਿਆ ਜੀ?
ਬਹੁਤ ਵੱਢ ਹੋਣਾ ਇਹਨੇ।
ਵਿੰਗੇ ਕਰਕੇ।
ਉਹੀ ਚੱਕਰ।
ਅੱਖ ਸਿੱਧੀ ਆ, ਉਹ ਤਾਂ ਠੀਕ ਆ।
ਵਿੰਗੇ ਦਾ ਹੀ ਚੱਕਰ ਆ। ਫਿਰ ਜਦ ਬਾਅਦ ਚ ਉਹ ਹੋਣਾ ਏ, ਫਿਰ ਉੱਪਰ ਜੇ ਨੂੰ ਨਿਕਲੇ ਆਉਂਦੇ ਆ।
ਉਹ ਤਾਂ ਆਹ ਚੀਜ਼ ਨਿਕਲਦੀ ਆ।
ਹਾਂ।
ਉਹ ਗਾਉਂਡ ਆ। ਇਹਨੇ ਤਾਂ ਖੜਾ ਹੋਣਾ ਹੀ ਹੋਣਾ ਇਹ ਟਾਈਮ। ਜਿਹੜਾ ਤੇਰਾ ਫੱਗਣ ਉਹਦੇ ਵਾਲਾ ਹੁੰਦਾ ਗਾਹਾਂ ਫਰਵਰੀ ਵਾਲਾ, ਉਹ ਟਾਈਮ ਨਹੀਂ ਹੁੰਦਾ ਖੜਾ ਇਹ।
ਹਾਂਜੀ।
ਦੇਖ ਲੈ। ਇਹ ਟਾਈਮ ਪਤਾ ਨਹੀਂ ਕਾਹਤੇ ਇਹ ਚ ਅਸਲ 'ਚ ਨਾ ਇਹ ਟਾਈਮ 'ਚ ਵਾਧਾ ਹੁੰਦਾ ਹਲੇ।
ਜਦੇ ਨਿਕਲੇ ਆਉਂਦਾ।
ਗੰਨਾ ਵਾਧਾ ਹੁੰਦਾ ਨਾ ਇਹ ਦਿਨਾਂ ਵਿੱਚ ਹਜੇ ਵੀ।
ਹਾਂਜੀ।
ਇਹ ਸਭ ਤੋਂ ਪਹਿਲਾਂ ਨਿਕਲਦਾ।
ਤੇ ਫਿਰ ਇਹਦੇ ਕਰਕੇ ਇਹ ਹਲਚਲ ਰੱਖਦਾ ਆਪਣਾ, ਹੋਰ ਵੱਧਦਾ ਇਹ। ਬਾਕੀ ਦੇਖਦੇ ਆ ਬੀਜ ਦਾ ਕਿਆ ਬਣਦਾ, ਜੇ ਸਰ ਗਿਆ ਤਾਂ ਨਜ਼ਾਰਾ ਏ। ਨਹੀਂ ਤਾਂ
ਖੱਤੀ, ਇਹਦਾ ਤਾਂ ਸਰ ਜਾਣਾ ਖੱਤੀ ਦਾ ਇਹਦਾ।
ਨਾ, ਨਾ।
ਹਾਂਜੀ।
ਇਹਦੇ ਗੱਲ ਸਰਨਾ ਚਾਹੀਦਾ, ਬਚਣਾ ਚਾਹੀਦਾ ਥੋੜਾ ਜਿਹਾ।
ਠੀਕ ਹੈ, ਦੇਖ ਲੈਂਦੇ ਆ।
ਹੈਂ?
ਮੈਂ ਦੇਖ ਲੈਂਦੇ ਆ।
ਹਾਂ, ਫਿਰ ਆਏਂ ਆ ਨਾ, ਜੇ ਬਚ ਜਵੇ।
ਹਾਂਜੀ।
ਤਾਂ ਪਰਲੇ ਪਾਸੇ ਧੁਆੜ ਪੂਰਾ ਹੋ ਜੂ।
ਹਾਂਜੀ।
ਚੱਲ।
ਜਿੱਕਣਾ ਠੀਕ ਆ।
ਸਰ ਜਾਣਾ।
ਕਹ ਸਿੱਧਾ ਕਰ ਦੋ ਉੱਥੇ ਜੇ। ਬਾਕੀ ਅਜੇ ਹਲਾਂ ਦੀ ਉਡੀਕ ਆ।
ਉਹੀ ਆ, ਹਲ ਹਲੇ ਆਏ ਨਹੀਂ।
ਚੱਲ ਕੋਈ ਨਹੀਂ, ਆ ਜਾਵੇ ਅੱਧੇ ਘੰਟੇ 'ਚ।
ਅੱਧੇ ਕੁ ਘੰਟੇ ਤੱਕ ਆਣ ਜਨੇ ਨੂੰ ਅਸੀਂ ਵੱਢ ਦੇਣੇ ਆ।
ਐਨੇ ਨੂੰ ਅਸੀਂ ਵੱਢ ਕੇ ਵਿਹਲੇ ਹੋ ਜਾਣਾ ਗਾ।
ਹਾਂਜੀ।
ਮੈਂ ਫਿਰ ਗੇਰਨੇ ਦਾ ਕੰਮ ਰਹਿ ਜੂ ਰੋਟੀ ਖਾ ਕੇ।
ਅੱਜ ਖੱਤੀ ਦਾ ਨਵੇੜ ਕੇ ਜਾਣਾ।
ਤੇ ਸੌਂ ਖਾਧੀ ਵੀ ਆ, ਬਾਹੁਣਾ ਨਹੀਂ ਮੈਂ। ਤੂੰ ਤਾਂ ਮੇਰੇ ਕੋ ਕਹੂੰਗੇ। ਗਾਹਾਂ ਸ਼ਕਤੀਮਾਨ ਆ, ਉਹ ਨਹੀਂ ਮੈਂ ਵਾਹ ਕੇ ਤਿਆਰ ਕਰਨਾ।
ਕੋਈ ਤਾਂ ਦੇਵਰਾਜ ਨੇ ਇਕੱਲੇ ਨੇ ਬੀਜ ਦੇਣੀ ਫਿਰ ਤਾਂ।
ਹਾਂ, ਹਾਂ।
ਉਹ ਦੇਵਰਾਜ।
हाँ जी।
ਫਿਰ ਤਾਂ ਇਕੱਲੇ ਨੇ ਬੀਜ
हाँ, बीज देगा।
ਗੱਲਾਂ ਸੁਣਦਾ ਦੇਵਰਾਜ ਬਾਪੂ ਦੀ।
ਨਹੀਂ, ਫਿਰ ਤਾਂ ਹੋਰ ਆ ਨਾ।
हाँ।
ਬੀਜਣੀ ਓ ਆ।
ਬਸ ਬੀਜਣੀ ਓ ਆ, ਫੁਰ ਬੀਜੋਗੀ।
कल भी सजा देखे कि नहीं?
ਹਾਂ।
ਇਕੱਲੇ ਨੇ ਬੀਜਤਾ ਹੈ।
ਉਹ ਬਾਪੂ, ਬੀਜਣੇ ਨੂੰ ਵੀ ਟਾਈਮ ਲੱਗਦਾ ਹੀ ਆ।
ਉਹ ਤਾਂ ਟਾਈਮ ਤਾਂ ਲੱਗਣਾ ਹੀ ਆ।
ਹਰੇਕ ਚੀਜ਼ ਨੂੰ ਟਾਈਮ ਲੱਗਦਾ ਜੀ।
ਉਹ ਅੱਜ ਨਹੀਂ ਤਾਂ ਕੱਲ੍ਹ ਨੂੰ ਕਰੇਗਾ। ਉਹ ਤੇਰੇ ਬੰਦੇ ਨਹੀਂ ਆਏ ਕੋਈ, ਉਹੀ ਆ ਜਾਂਦੇ।
ਕੱਲ੍ਹ ਨੂੰ ਕਹਿੰਦੇ ਆਉਂਗੇ, ਚੱਲ ਕੋਈ ਨਹੀਂ, ਇੰਨੇ ਨੂੰ ਕੰਮ ਸੈੱਟ ਹੋ ਜੂ। ਰੱਬ ਜੋ ਵੀ ਕਰਦਾ ਸਹੀ ਓ ਕਰਦਾ। ਹੁਣ ਜੇ ਉਹ ਆਏ ਵੇ ਹੁੰਦੇ ਨਾ, ਨੇਰੀ ਠਾਲ ਕੇ ਰੱਖਣੀ ਸੀ ਉਰੇ। ਤੇ ਕਿਆ ਕਰਾਉਂਦਾ ਇੰਨਿਆਂ ਤੇ ਹੁਣ।
ਕਹਿੰਦੇ ਵੀ ਉਹ ਗੰਨੇ ਛਿੱਲ ਦੇਣਗੇ ਹੁਣ।
आएगा।
ਜੇ ਨਹੀਂ ਆਏ ਫਿਰ ਮੈਂ ਤਾਂ ਕੁਝ ਨਹੀਂ ਕਰ ਸਕਦਾ। ਹੁਣ ਤੈਨੂੰ ਚਾਰ ਵਾਰ ਤਾਂ ਬਾਪੂ ਮੈਂ ਦੱਸ ਲਿਆ ਵੀ ਉਹ ਕਹਿੰਦੇ ਤੇ ਆਉਂਗੇ, ਆਉਂਗੇ। ਬਾਕੀ ਹੁਣ ਰੱਬ ਰਾਖਾ।
आएगा, जरूर आएगा।
ਜਾਂ ਹੁਣ ਤੇਰੇ ਸਾਹਮਣੇ ਲੇਬਰ ਹੀ ਨਹੀਂ ਤੇਰੀ ਆਉਂਦੀ, 2 ਦਿਨ ਹੋ ਗਏ, ਰੋਜ਼ ਕੱਲ੍ਹ, ਕੱਲ੍ਹ, ਕੱਲ੍ਹ ਕਰਦੇ ਨੂੰ ਕਿੰਨੇ ਦਿਨ ਲੰਘ ਗਏ। ਇਹ ਬਗਾਨੇ ਵੱਸ ਆ, ਇਹ ਆਪਣੇ ਵੱਸ ਨਹੀਂ ਹੈਗਾ। ਠੀਕ ਹੈ ਕਿ ਨਹੀਂ? ਆਪਣੇ ਬਸ ਦੇਵਰਾਜ ਆ ਜਿਹੜਾ ਆਪਣੇ ਕੋਲ ਰਹਿੰਦਾ ਬਸ।
ਹਾਂ।
ਜਾਂ ਮਰਜ਼ੀ ਫੜ ਲਓ ਇਹਨੂੰ।
ਕੰਨ ਤੇ ਫੜ ਕੇ ਜਾਂ ਮਰਜ਼ੀ ਲਾ ਲਾ।
ਹਾਂ, ਬਾਕੀ ਬੰਦੇ ਸਾਡੇ ਅੰਡਰ ਨਹੀਂ ਗਾ ਦੇਵਰਾਜ ਨਾ ਵੀ।
ਉਹ ਦੂਏ ਵੀ ਸਾਰੇ ਪਤਾ ਨਹੀਂ ਆਏ ਆ ਖਬਰੇ ਨਹੀਂ।
ਆ ਗਏ, ਅੱਜ ਹਰਸ਼ਵੀਰ ਦੇ ਬੀਜਦੇ ਆ।
कौन?
ਉਹ ਦੂਈ ਪਾਲਟੀ।
ਦਿੱਲੀ ਬੱਲੇ।
ਹਾਂ।
ਹਲ ਆ ਗਏ ਹੈ ਜੀ।
ਹਾਂ।
ਪਾ ਲਿਆਂਦੇ।
ਪਾ ਲਿਆਂਦੇ, ਹੁਣ ਇਹਨਾਂ ਦੀ ਸੈਟਿੰਗ ਦੇਖਦੇ ਆ ਕਰਕੇ।
ਹਾਂਜੀ। ਕਿੱਕਣਾ ਬੈਠਦੀ ਆ?
ਹੈਂ?
ਕਿੱਕਣਾ ਬੈਠਦੀ ਆ, ਮੈਂ ਕਿਹਾ ਕਿੰਨੇ ਤੇ?
ਫੀਤਾ ਲਿਆਏ ਤਾਂ?
ਨਾ ਜੀ।
ਪਿਆ ਤਾਂ ਹੈਗਾ ਵਿੱਚ।
ਤੁਸੀਂ ਰੱਖਿਆ ਹੋਣਾ ਫਿਰ, ਮੈਂ ਨਹੀਂ ਨਾ ਰੱਖਿਆ।
ਨਹੀਂ ਪਿਆ ਹੈ।
ਅੱਛਾ।
ਦੂਰੀ ਤਾਂ ਦੇਖੀ ਇਹਦੀ ਕਿੰਨੀ ਹੈ।
ਹਾਂਜੀ।
41 ਇੰਚ ਬਣਦੀ ਆ।
ਹਾਂਜੀ।
42 ਇੰਚ ਬਣਦੀ ਆ, 42। 42 ਪਲੱਸ 12 ਪਲੱਸ 12।
24 ਤੇ
ਹੈਂ?
ਕਿੰਨਾ ਬਣਿਆ ਜੀ?
22 ਇੰਚ ਬਣਦੀ ਦੂਰੀ।
ਕਿੰਨੇ ਤੇ ਕਰਨਾ ਆਪਾਂ?
ਨੇੜੇ ਆ।
ਪਿਛਲੀ ਵਾਰੀ ਆਪਾਂ 26 ਤੇ ਤਾਂ।
ਛੇੜਿਆ ਤਾਂ ਹੈ ਨਹੀਂ ਕਿਸੇ ਨੇ ਇਹ।
ਪਤਾ ਨਹੀਂ ਜੀ। ਕਰ ਲੈਂਦੇ ਆ ਫਿਰ। ਮੈਂ ਕਰ ਲੈਂਦੇ ਆ, ਦੇਖ ਲਓ।
ਉਹੀ ਕਹਿੰਦਾ ਮੈਂ ਵੀ 23-24 ਇੰਚ 'ਤੇ ਬਣਦਾ ਇੱਕ ਸਾਈਡ।
ਹਾਂਜੀ।
ਐਸਾ ਹੋਗਾ ਵੀ ਬੀਜ ਜ਼ਿਆਦਾ ਪੈ ਜਾਣਾ। ਚੱਲ ਦੇਖਦੇ ਆ ਕੋਈ ਨਹੀਂ, ਸੈਟਿੰਗ ਕਰਕੇ।
ਇੱਕ ਵਾਰੀ ਦੇਖਣ ਲੱਗੇ ਜੀ ਕਿੰਨਾ ਕੁ ਬੈੱਡ ਬਣਦਾ ਕੱਢ ਕੇ।
ਠੰਡਾ ਕਰ।
ਕਰਦਾ ਜੀ। ਹੋਰ ਕਸ ਹੋਊਗਾ, ਹੈ ਨਾ ਜੀ? ਮੈਂ ਹੋਰ ਕਸਾਂ? ਕੱਸਦਾ ਜੀ। ਮੱਥਾ ਟੇਕ ਲਿਆ ਹੈ ਜੀ। ਲੱਗੀ ਹੈ ਹੁਣ।
ਦੇਖ ਲਏ ਤੇ ਪਹਿਲਾਂ।
ਹਾਂਜੀ।
ਠੀਕ ਨਿਕਲ ਗਏ।
ਠੀਕ ਹੈ।
ਵਾਹਿਗੁਰੂ ਸੱਚੇ ਪਾਤਸ਼ਾਹ।
ਚਲੋ।
ਸੁੱਖ ਰੱਖੀਂ।
ਲਾ ਵੀ ਦੇਵਰਾਜ, ਆਹ ਸਿਆੜ ਥੋੜਾ ਜਿਹਾ ਘੱਟ ਨਿਕਲਿਆ।
ਹਾਂਜੀ।
ਥੋੜਾ ਕੈੜਾ ਥੋੜਾ ਜਿਹਾ ਟਰੈਕਟਰ ਘੁੰਮਣੇ ਕਰਕੇ।
ਹਾਂਜੀ, ਆਹ ਚੀਜ਼।
ਚੱਲ ਕੋਈ।
ਬਾਕੀ ਤਾਂ ਠੀਕ ਹੈ ਇੱਧਰ।
ਬਾਕੀ ਤਾਂ ਠੀਕ ਨਿਕਲਿਆ।
ਕਰੀਏ ਸ਼ੁਰੂ ਗੰਨੇ ਸਿੱਟਣੇ? ਚਲੋ, ਆ ਵੀ ਹੋ ਗਈਆਂ ਤਿੰਨ ਢੇਰੀਆਂ, ਚਲੋ। ਬਾਕੀ ਇੱਧਰਲੇ ਹਲੇ ਫਿਰ ਵੱਢਦੇ ਆ। ਆ ਹੋ ਗਈਆਂ ਵੱਢ। ਹਾਂਜੀ।
ਲਓ ਜੀ, ਇੱਧਰ ਦੱਲੀ ਕੋਲ ਪਹੁੰਚੇ ਇੰਨੇ ਦੇਖਾਂ। ਦੱਲੀ ਅੱਜ ਸੁਪਰ ਸੀਡਰ ਕਾ ਕਣਕ ਦੀ ਬਿਜਾਈ ਕਰ ਰਿਹਾ। ਆ ਫਾਇਦਾ ਇਹਦੇ ਕੇ ਗੁੱਜਰ ਚੱਕ ਲੈ ਗਏ ਤੇ ਇੰਨੇ ਚ ਸਾਫ਼ ਹੋ ਗਿਆ। ਟਰੈਕਟਰ ਦਾ ਮੇਰੇ ਵਾਲੇ ਵਾਂਗੂ ਭਗਤ ਹੈ ਤਾਂ ਬੜਾ 855, ਪਰ ਹੌਲਾ ਏ। ਮੂਹਰੇ ਰੇਹ ਦੇਖ ਲੈ ਕਿੰਨਾ ਰੱਖੀ ਬੈਠਾ। ਆ ਮੂਹਰੇ ਥੈਲਾ ਡਾਇਆ ਥੋੜਾ ਪਿਆ, ਅਜੇ ਵੀ ਡਾਇਆ ਚਾਹੀਦਾ। ਉਹ ਦੱਲੀ ਆ ਮੂਹਰੇ ਥੋੜਾ ਡਾਇਆ ਪਿਆ। ਜਿੰਨਾ ਮਰਜੀ ਲੈ, ਦੋ ਥੈਲੇ ਡਾਏ ਦੇ। ਆਈ ਚ ਕਿਆ ਮਿੱਟੀ, ਰੇਤਾ, ਸੰਗਲ, ਹੁੱਕ ਵੀ ਮੂਹਰੇ ਲਮਕਾਤੀ।
ਮੋਟਰ ਨਹੀਂ ਮਿਲੀ, ਨਹੀਂ ਵੀਡੀਓ ਵਾਲਾ ਕੰਮ ਕਰਦਾ, ਸਬਮਰਸੀਬਲ ਮੋਟਰ ਵਾਲਾ।
ਹਾਂ, ਕੁਛ ਹੋਰ ਟੰਗ ਦੇਣਾ ਤਾਂ ਮੂਹਰੇ।
ਇੱਕ ਨੇ ਟੰਗੀ ਵੀ ਨਹੀਂ ਸਬਮਰਸੀਬਲ ਮੋਟਰ।
ਅਜੇ ਤਾਂ ਬਥੇਰਾ ਦਾ ਬੀਜ। ਰੇਹ ਵੀ ਸੋਹਣਾ ਤਾ।
ਮਾਰਾ ਹੁਣ ਕਾਹਦੇ ਘਟਣਾ ਇਹ?
ਨਾ ਘਟਦਾ ਤਾਂ ਨਹੀਂ ਤਾਂ, ਥੋੜਾ ਹੀ ਪਾਈ। ਇੱਥੇ ਬਾਅਦ ਕਿਹੜੀ ਬੀਜਣੀ, ਉਹ ਪਰਲਾ ਬੀਜਣਾ ਹੈ। ਹਾਂ, ਕਿਆ ਕਹਿੰਦਾ, ਚੱਲਦਾ ਵਧੀਆ?
ਹਾਂ, ਵਧੀਆ ਚੱਲਦਾ।
ਪਰ ਪਰਾਲੀ ਨਹੀਂ ਹੈਗੀ।
ਹਾਂ?
ਪਰਾਲੀ ਘੱਟ ਆ।
ਉਹ ਵਧੀਆ ਵਿੱਚ ਪਾ ਵੀ ਟਿੱਕੀ ਪਾਈ ਮੈਂ।
ਉੱਪਰ ਵੀ ਬੀਜਤੀ?
ਹੈਂ?
ਸਾਰੀ ਉਹ ਬੀਜਤੀ?
ਉਹ ਰਹਿ ਗਈ ਬਸ ਲੱਕੜੀ ਦੀ।
ਹਾਂ, ਇਹਦਾ ਦੱਲੀ ਆ ਇਹ।
ਪਹਿਲਾਂ ਮੈਂ ਦੱਸਾਂ ਤਰੀਕਾ।
ਸੁਣ ਤਰੀਕਾ ਦੱਲੀ ਤੇ।
ਆ ਕਿਹੜੀ ਗੱਲ ਹੈ?
ਪੱਤੀਆਂ ਹਲੇ ਤਾਂ ਖੜੀਆਂ ਖਾਸੀਆਂ ਇਹਦੀਆਂ। ਇਹ ਹੈ ਸੁਸਾਇਟੀ ਵਾਲਾ, ਸਾਡੇ ਪਿੰਡ ਵਾਲੀ ਵਾਲਾ ਹੈ। ਚੱਲ।
ਚੱਲ,
ਸ਼ਕਤੀਮਾਨ। ਹਲੀ ਕਿੰਨੇ ਚੱਕਰਾਂ 'ਤੇ ਚਲਾਉਂਦਾ? ਇਹ ਤਾਂ ਪਤੰਦਰ ਨੇ ਰੇਸ ਪੂਰੀ ਖੋਲੀ ਪਈ ਆ। ਮੂੰਹ ਦਾ ਵੀ ਰੰਗ ਲਾਲ ਕਰਿਆ ਪਿਆ ਦਵਾਈ ਨੂੰ, ਮੱਥੇ ਨੂੰ ਲਾ ਲਾ ਕੇ ਦੇਖ।
ਸਾਗੂ ਲਾ ਚੱਲਦਾ।
ਦੇਖ ਮੱਥੇ ਨੂੰ ਕਿੰਨਾ ਰੰਗ ਲਾਇਆ।
ਪਾਸੇ ਜਾ ਕੇ ਨਾ ਆਣਾ ਕਿ ਉਧਰ ਆਣਾ।
ਹੈ ਪਰਮ, ਮੱਥੇ ਨੂੰ ਵੀ ਲਾਈ ਫਿਰਦਾ ਦੇਖ। ਖਾਜ ਕਰਦਾ ਹੋਣਾ।
ਮੱਥੇ ਨੂੰ ਵੀ ਲਾ ਲਈ।
ਮੱਥੇ ਨੂੰ ਵੀ ਲਾਈ ਪਈ ਆ।
ਹਾਂ।
ਚੱਲ ਵਾਹ ਦੇ ਹੁਣ। ਆ ਬੜੇ ਘੇਰੇ ਦਾ ਫਾਇਦਾ ਹੋ ਗਿਆ ਦੱਲੀ। ਘੇਰੇ ਲੰਬੇ ਆ, ਤਾਂ ਟਾਈਮ ਘੱਟ ਲੱਗਦਾ। ਬੀਜ ਤਾਂ ਸਰ ਜਾਣਾ ਦਾ।
ਥੈਲਾ ਮੰਗਾ ਡੈਡੀ ਦੇ।
ਚੱਲ।
ਗਾਹਾਂ ਨੂੰ ਨਵਾਂ ਲੈ 963, ਇਹ ਤਾਂ 855 ਦਾ ਹੀ ਫੈਨ ਆ।
ਆ ਦੇਖ ਇੱਧਰ।
ਹਾਂ,
ਪਾਣੀ ਪੀ ਲਵਾਂ।
ਪਾਣੀ 'ਤੇ ਚੱਲਦਾ।
ਹੋਰ ਕੀ ਆ?
ਹੂੰ, ਦੱਲੀ ਸੇਠ ਆ ਦੱਲੀ। ਫੇਰ ਵੀ ਪਰਾਲੀ ਰਹਿ ਗਈ ਦੱਲੀ ਨਾਲੇ ਚੱਕੀ ਆ ਉਹਨਾਂ ਨੇ ਖਾਸੀ, ਫੇਰ ਵੀ ਛੱਡਤੀ।
ਮਸ਼ੀਨ ਨਾਲ ਨਹੀਂ ਦੀ ਇਕੱਠੀ ਕਰੀ ਆ ਤੂਲੇ ਜੇ ਬਣਾ ਕੇ।
ਹਾਂ, ਉਹਨਾਂ ਨੇ ਹੱਥਾਂ ਨਾਲ ਇਕੱਠੀ ਕਰੀ ਸੀ ਮੈਂ, ਫੇਰ ਵੀ ਬਹੁਤ ਵਧੀਆ ਖੇਤ ਬਣ ਗਿਆ। ਇਹਦਾ ਤੋਰਾ ਜ਼ਿਆਦਾ ਥੋੜਾ ਜਿਹਾ, ਲੋ ਹਾਈ ਆ ਇਹ। ਟਰੈਕਟਰ ਤਾਂ ਠੀਕ ਆ, ਪਰ ਲੋ ਹਾਈ ਕਰਕੇ ਤੋਰਾ ਜ਼ਿਆਦਾ, ਹੋਰ ਕੋਈ ਦਿੱਕਤ ਨਹੀਂ ਹੈਗੀ। ਹੁਣ ਜਿਹੜੇ 3 ਸਪੀਡ ਆਉਂਦੇ ਆ, ਉਹ ਵਧੀਆ ਚੱਲਦੇ ਆ। ਇਹ 2 ਸਪੀਡ ਕਰਕੇ ਥੋੜਾ ਜਿਹਾ ਦਬਦਾ, ਤੋਰਾ ਜ਼ਿਆਦਾ ਏ ਨਾ। ਲਓ ਜੀ, ਇੰਨੇ ਕੁ ਸਿਆੜ ਕੱਢਤੇ, ਇੰਨਾ ਕੁ ਬੀਜਤਾ ਉਹਦੇ ਗਾਣੇ ਅਸੀਂ।
ਹਾਂਜੀ।
ਇੱਥੇ ਤੱਕ ਆ ਲਾਈਨਾਂ ਪੂਰੀਆਂ ਹੋ ਜਾਣੀਆਂ ਹੁਣ, ਉਹ ਥੋੜੇ ਜਿਹਾ ਰਹਿ ਗਿਆ। ਬੀਜ ਦੇਣਾ ਸ਼ਾਮ ਤੱਕ ਅਸੀਂ ਆਰਾਮਦਾਰੀ ਗੱਲ।
ਇਹ ਤਾਂ ਸਾਰਾ ਬੀਜ ਦੇਣਾ ਵਾ ਇੱਥੇ ਤੱਕ ਆਹ।
ਹੂੰ, ਲਾ ਢੇਰੀ ਦੀ ਆਹ, ਉਹ ਪਾਲੀ ਢੇਰੀ ਰਹਿਣ ਦੇਣੀ ਆਪਾਂ ਨੇ।
ਕਿਹੜੀ ਉਹ ਜੀ?
ਆਹਾ ਆਹਾ, ਆਹੀ ਢੇਰੀ ਚੱਕ ਕੇ ਇੱਧਰ ਕਰਤੇ, ਸਿਆੜ ਕੱਢ ਕੇ ਫਿਰ ਗੈਲ ਦੀ ਕਾ ਗੇਰੀ ਜਾਣੇ ਇੱਥੇ।
ਹਾਂਜੀ।
ਬਾਕੀ ਕਹੀ ਲਿਆਉਣੀ ਭੁੱਲਿਆ ਆਪਾਂ।
ਆਲੂ ਵਾਲੀ।
ਆਲੂ ਵਾਲੀ। ਥੋੜਾ ਜਿਹਾ ਤੰਗ ਕਰਤਾ ਸਾਨੂੰ ਹਲੇ ਇਹ। ਖਰੇ ਤਾਂ ਜੀ ਸੈਟਿੰਗ ਜੀ ਹਿੱਲੀ ਵੀ ਆ, ਪਤਾ ਨਹੀਂ ਕਾਤੇ। ਪਿਛਲੀ ਵਾਰੀ ਸਿਆੜ ਬਹੁਤ ਵਧੀਆ ਕੱਢੇ ਇਹਨੇ। ਚਲੋ ਫਿਰ ਵੀ ਔਖੇ ਸੌਖੇ ਦੋ ਵਾਰੀ ਫੇਰ ਕੇ ਕੱਢੀ ਜਾਈਦੀ, ਇੱਕ ਚ ਦੋ ਵਾਰੀ ਆ ਜਾਂਦਾ ਲਾਈਨ ਵਿੱਚ, ਇੰਨੇ ਚ ਵਧੀਆ ਬਣ ਜਾਂਦਾ। ਚੱਲ ਬਈ ਦੇਵ ਰਾਜਾ, ਬੀਜ ਦੀਏ।
इसमें से ये हटाना पड़ेगा, उधर ले जाना पड़ेगा।
ਨਾ ਨਾ, ਸਭ ਬਚਦਾ ਨਹੀਂ ਹੈਗਾ।
इसमें?
ਇਸਮੇਂ।
बच जाना।
ਬਚ ਜਾਏਗਾ? ਅੱਛਾ, ਫਿਰ ਠੀਕ ਹੈ, ਜੇ ਬਚ ਗਿਆ ਫਿਰ ਪਾਰਟੀ ਸਹੀ ਤੈਨੂੰ ਸ਼ਾਮ ਨੂੰ।
बच जाएगा।
ਬਚਣਾ ਤਾਂ ਚਾਹੀਦਾ। ਚੱਲ।
ਹਾਂਜੀ ਬਾਬੇ, ਬੀਜ ਹੋ ਗਿਆ। ਮੈਂ ਕਿਹਾ ਬਸ।
ਹੈਂ?
ਮੈਂ ਬੀਜ ਹੋ ਗਿਆ ਬਸ।
ਬੀਜ ਤਾਂ ਹੋ ਗਿਆ, ਮੈਨੂੰ ਤਾਂ ਲੱਗਦਾ ਵੀ ਖਬਰੇ ਪੰਜ ਥੋੜੀ ਥੋੜੀ ਜਿਹੀ ਆ।
ਹਾਂ ਜੀ, ਘਟ ਜਾਣੇ।
ਹੈਂ?
ਘਟ ਜੂਗੇ ਥੋੜੇ ਜਿਹੇ ਗੰਨੇ।
ਅੱਧੀ ਕੁ ਭਰੀ।
ਹਾਂ, ਅੱਧੀ ਭਰੀ ਤਾਂ ਨਹੀਂ ਘਟਦੀ।
ਹਾਂ, ਦੇਖਦੇ ਆ ਕਿੰਨੇ।
ਆਹੀ ਰਹਿ ਗਏ ਪਰ, ਹੈ ਨਾ? ਆਹ ਉਧਰ ਨਹੀਂ ਹੈਗੇ ਮੈਨੂੰ ਲੱਗਦਾ। ਬਾਕੀ ਇੱਧਰ ਤਾਂ ਬੀਜ ਹੋ ਗਿਆ ਇੱਥੇ ਤੱਕ। ਆਹ ਲਾਈਨ ਰਹਿ ਗਈ ਜਿਹਦੇ ਚ ਪਾਪਾ ਬੀਜਦੇ ਇੱਕ।
ਇਹਦੇ 'ਚ ਵੀ।
ਉਹ ਸਿਰੇ ਤੱਕ ਆ, ਉਹ ਸਿਰੇ ਤੱਕ ਆ ਹੈ।
ਹਾਂਜੀ ਹਾਂਜੀ, ਆਹ ਤਾਂ ਲਾਈਨ ਮੈਨੂੰ ਸਿਰੇ ਤੱਕ ਲੱਗਦੀ। ਬਾਹੀ ਤਿੰਨ ਰਹਿ ਗਈਆਂ ਫਿਰ,
ਹਾਂ ਚਲੋ।
6 ਸਿਆੜ
ਹੂੰ
ਬਾਹ ਬੀਜ ਕੇ ਠੀਕ ਆ ਫਿਰ। ਬਾਕੀ ਜੇ ਘਟ ਗਿਆ ਲਿਆਉਂਗੇ ਘਰ ਤੇ ਬਾੜੇ ਚੋਂ।
ਚਲੋ, ਨਹੀਂ ਹੋ ਸਵੇਰੀ ਬੀਜ ਦੀ
ਨਾ ਹੁਣ ਬੀਜ ਦੇਣਾ, ਇਹ ਤੇ ਬਾਅਦ ਹਲੇ ਪਿਆ ਟਾਈਮ।
ਉਹ ਇਹ ਵੀ ਕੱਢਣੀ, ਉਹ ਵੀ ਨਹੀਂ ਕੱਢਣੀ ਸਿਆੜਾ।
ਹਾਂਜੀ, ਉਹਦੇ ਉੱਤੇ ਰੱਖੇ ਵੇ ਆ, ਪਰ ਜਿੱਥੇ ਸਿਆੜ ਕੱਢਣੀ ਨਾ ਗੰਨੇ, ਉਹਦੇ ਉੱਪਰੇ ਰੱਖੀ ਗਏ, ਉੱਪਰ ਰੱਖੇ ਵੇ, ਬਾਅਦ ਚ ਦੱਬ ਦਾਂਗੇ।
ਹਾਂ, ਉੱਥੇ ਤੇ ਰੱਖੀ ਹੋਈ। ਹੂੰ ਹੂੰ ਉਹ ਹੁਣ ਬਾਅਦ ਤਿਆਰ ਕਰ ਦੋ ਫਿਰ ਸਵੇਰੀਆਂ ਵੱਢਣ ਲੱਗ ਜਾਓ ਵੀ ਸਾਜਰੇ।
ਹਾਂਜੀ,
ਉਹ
ਉਹਨੂੰ ਹੁਣ ਬਾਹੂੰਗੇ। ਕਿੰਨਾ ਟਾਈਮ ਹੋ ਗਿਆ? 4 ਵਜੇ ਚੱਲੇ।
ਕੱਲ ਵੀ 4 ਵਜੇ ਲੱਗੇ ਤੇ। ਚਲ ਠੀਕ ਹੈ।
ਬਾਹੂ ਨੂੰ ਹੁਣ ਇੱਕ ਵਾਰੀ ਰੂਟਾਵੀਟਰ ਨਾਲ ਵਾਹ ਕੇ ਅੱਧਾ ਰਹਿ ਗਿਆ ਗੱਲ।
ਉਹ ਸਾਰਾ ਪਾਉਣਾ ਹੁਣ ਟੁੱਟ ਵੀ।
ਲੱਗਦਾ ਤਾਂ ਸਾਰੇ ਹੀ ਵਾਹੂੰਗੇ ਪਹਿਲਾਂ, ਫਿਰ ਹਲਾਂ ਨਾਲ ਵਾਹੂੰਗੇ, ਫਿਰ ਰੂਟਾਵੀਟਰ ਵਾਹ ਕੇ ਬਸ ਉਹਨੂੰ ਵੀ ਤਿੰਨ ਵਾਰੀ ਵਾਹ ਕੇ
ਚਲ ਠੀਕ। ਉਹ ਵੀ ਰੂਟਾ ਬੀਟੂ ਦਾ ਪਾਉਣਾ ਸਾਰੇ ਪਹਿਲਾਂ,
ਸਾਰਾ ਕਾਤੇ ਪਾਉਣਾ?
ਫਿਰ ਉਹ
ਅੱਧਾ ਹੀ ਵਾਹੁਣਾ
ਅੱਧੇ ਤਾਂ ਜਵੀ, ਜਿਹੜਾ ਜਵੀ ਬੀਜਣੀ ਉਹ ਥੋੜਾ ਪਾਉਣਾ।
ਅੱਧਾ ਦਾ ਵਿਆਹ ਹੈ। ਉਹ ਬਾ ਫਿਰ ਠੀਕ ਹੈ। ਇਹਦੇ ਮੈਂ ਕਹਿੰਦਾ ਹੁਣ ਪਹਿਲਾਂ ਹਲ ਲਈ ਹੈ।
ਪਹਿਲਾਂ ਹਲ ਲਿਆਉਣੇ ਆ,
ਬਾ ਫਿਰ ਤਾਂ ਠੀਕ ਆ। ਮੈਂ ਕਿਹਾ ਕਿਤੇ ਸਾਰੇ ਹੀ ਵਾਹੂੰਗੇ।
ਹਲ ਲਿਆ ਕੇ ਹਲਾਂ ਗਾ ਬਾਹ ਕੇ ਮੈਂ ਫਿਰ
ਹੂੰ ਉਹ ਉਧਰ ਤਾਂ ਨਹੀਂ ਰਹਿੰਦਾ ਹੁਣ ਪਰਾਂ, ਉਹ ਉਹਦਾ ਹੋ ਜੂਗਾ ਉਹਦੇ ਗੱਲ
ਉਹਦਾ ਮੈਨੂੰ ਨਹੀਂ ਲੱਗਦਾ।
ਤੇ ਪਹਿਲਾਂ ਉਧਰ ਹੀ ਨਿਬੇੜ ਦੇ।
ਉਹ ਪਿਆ ਥੋੜਾ ਜਿਹਾ, ਉਹਨੂੰ ਨਿਬੇੜ ਦੇਣਾ ਉੱਧਰ।
ਬਸ ਠੀਕ।
ਘਟ ਜਾਣੀ ਦੋ ਝੋਲੀਆਂ
ਬਾ ਹੋ ਚੱਲਿਆ, ਦੋ ਝੋਲੀਆਂ ਘਟ ਜੂਗੀਆਂ।
ਇਹਦੇ ਵਾਸਤੇ।
ਜਾਂ ਤਾਂ ਫਿਰ ਐਂ ਕਰ, ਇਹਨੂੰ ਤੇ ਉਹਦੇ ਉੱਪਰ ਸਾਈਕਲ ਪਰ ਰੱਖ ਲਿਆ ਥੋੜਾ ਜਿਹਾ ਹੈ।
ਉਹ ਦਕੰਮਣ ਹੋਣਾ, ਕੱਲ ਨੂੰ ਬੀਜਣਾ ਹੀ ਆ, ਕੱਲ ਨੂੰ ਕਿਤੇ ਜਾਣਾ ਆਪਾਂ ਨੇ,
ਚਲ ਚਲ ਠੀਕ। ਮੈਂ ਤਾਂ ਇਹਨੂੰ ਇਹੀ ਕਿਹਾ ਤਾਂ ਠੀਕ ਨਹੀਂ ਮੰਨਦਾ।
ਟਾਈਮ ਖਰਾਬ ਹੋਣਾ।
ਹਾਂ ਹਾਂ ਹਾਂ
ਚਲੋ ਕਿਤੇ ਨਹੀਂ, ਕੱਲ੍ਹ ਨੂੰ ਬੀਜ ਦਾਂਗੇ।
ਉਹ ਤੇ ਜਿਹੜਾ ਸਿਰੇ ਪਾਉਣੇ ਵਾਲੇ ਆ ਉਹ ਦੱਬਣ ਤੇ ਉਹਨੂੰ।
ਹਾਂ।
ਠੀਕ ਹੈ ਜੀ।
ਉਹ ਤਾਂ ਸਵੇਰੇ ਆਉਣਾ ਹੀ ਆ, ਜਾਂ ਇੱਥੇ ਆ ਦੋ ਸਿਆੜ ਸਵੇਰੇ ਸੁੱਟ ਦੂੰਗੇ।
ਮੈਂ ਤਾਂ ਹੋਰ ਕਹਿੰਦਾ ਇਹਦੀ ਸਕੀਮ ਵੀ ਜਿੰਦਾ ਲਿਆਵੇ ਤੇਰਾ ਹੱਥਾਂ ਵਾਲਾ ਆ ਉੱਪਰ, ਨਾਲੇ ਮਿੱਟੀ ਪਈ, ਨਾਲੇ ਉੱਪਰ ਬਣ ਜੂਗਾ ਨਾ ਵਧੀਆ ਬੈੱਡ ਹੈ।
ਆਹ ਸਵੇਰੇ ਦੇਖਾਂਗੇ, ਉਹ ਤਾਂ ਹੁਣ ਕੱਲ ਨੂੰ ਆ ਡਿਸੀਜਨ, ਜਿਹੜੇ ਮਰਜ਼ੀ ਐਕਸਪੈਰੀਮੈਂਟ ਕਰੀ ਜਾਇਓ।
ਨਾ ਮਿੱਟੀ ਨਹੀਂ ਪਾਉਣੀ।
ਹਾਂਜੀ, ਮਿੱਟੀ ਤਾਂ ਪਾਉਣੀ ਓ ਆ।
ਆਹ ਪਾਉਣੀ ਆ ਫਿਰ ਕੱਲ ਨੂੰ ਪੈਣੀ ਆ ਨਾ,
ਅੱਛਾ
ਉਹ ਤਾਂ ਕੱਲ ਨੂੰ ਹੋਣੇ ਐਕਸਪੈਰੀਮੈਂਟ।
ਅੱਛਾ।
ਜਿੱਕਣਾ ਮਰਜ਼ੀ ਮਿੱਟੀ ਪਾ ਲਿਓ।
ਹੁਣ ਇਹ ਦੇਵਰਾਜ ਦੱਬੂਗਾ ਹਾਲ ਦਾ ਤੇ ਹਾਂ।
ਆ ਦੁਆਲੇ ਪੱਛੀਆਂ ਦੱਬੂਗਾ ਜਿਹੜੀਆਂ ਰਹਿੰਦੀਆਂ ਹਲੇ, ਖੁੰਝੇ ਰਹਿੰਦੇ ਸਾਰੇ ਹੀ।
ਚਲ ਠੀਕ, ਚਲ ਠੀਕ। ਸਹੀ ਗੱਲ।
ਹਾਂਜੀ,
ਬਾਕੀ
ਉਹ ਤਕਰੀਬਨ ਕਿੰਨੀਆਂ ਭਰੀਆਂ ਲੱਗ ਗਈਆਂ, ਆਪਾਂ ਕਿੰਨੀਆਂ ਲੈ ਕੇ ਆਏ ਤੇ ਅੰਦਾਜ਼ਾ ਜਾਂ?
ਉਹ ਲੱਗ ਹੋ ਲੱਗਣੀਆਂ ਘੱਟੇ ਦੀਆਂ
ਹਾਂਜੀ
ਇਹ ਵਿੱਚ ਮਿੱਟੀ ਲੱਗ ਗਈ ਹੋਣਾ 16 17 ਭਰੀਆਂ 18।
ਹਾਂਜੀ, ਐਨੀਆਂ ਤਾਂ ਨਹੀਂ ਦੀਆਂ ਉਹ, ਐਨੀਆਂ ਭਰੀਆਂ ਤਾਂ ਨਹੀਂ ਤੀਆਂ ਜੀ।
ਹੈ। ਕਿਹੜੀਆਂ
16 17 ਭਰੀਆਂ ਜਿਹੜੀਆਂ ਆਪਾਂ ਲੈ ਕੇ ਆਏ ਤੇ
ਹੈਗੀਆਂ ਤੇ ਇੰਨੀਆਂ
ਹੈਗੀਆਂ ਤੀਆਂ। ਠੀਕ ਹੈ।
15 16 ਭਰੀਆਂ।
ਹਾਂਜੀ, ਦੋਹਰ ਕਰਤਾ ਇਹਨੂੰ ਹੁਣ?
ਨਹੀਂ, ਪਾੜੇ ਪਾਈ ਆ।
ਅੱਛਾ।
ਗੂਆ ਜਿਹਾ ਲੱਗਦਾ ਥੋੜਾ ਜਿਹਾ। ਹੁਣ ਰੂਟਾਵੇਟਰ ਲਿਆਉਂਦੇ ਆ, ਫਿਰ ਦੂਰ ਰੂਟਾਵੇਟਰ ਕਿਆ ਕਰਦੇ ਆ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਆ ਜੀ।
ਹਾਂਜੀ।
ਦੱਲੀ ਕੋ ਜਾ ਕੇ ਆਇਆ, ਕਿਆ ਕਹਿੰਦਾ?
ਕੁਛ ਨਹੀਂ ਜੀ, ਬੀਜ ਹੋ ਗਈ, 6 ਕਿੱਲੇ ਬੀਜੇ ਸਵੇਰ ਦੇ ਨੇ ਹੁਣ ਉਰੇ। ਹੁਣ ਚੌਂਤੇ ਨੂੰ ਚੱਲੇ ਚਾਚਾ ਕਹਿੰਦਾ।
ਕਿੰਨਾ ਤੇਲ ਖਾ ਗਿਆ ਕਹਿੰਦਾ?
ਇਹ 3500 ਦਾ ਖਾ ਗਿਆ ਚਾਚਾ ਕਹਿੰਦਾ।
3500 ਦਾ ਤੇਲ ਖਾ ਗਿਆ।
ਹਾਂਜੀ।
ਸੁਪਰ ਸੀਡਰ ਦਾ ਕਿਰਾਇਆ?
400 ਰੁਪਏ ਘੰਟੇ ਦਾ ਏ, ਜੇ ਊਂ ਦਿਨ ਲਈ ਲੈਣਾ ਤਾਂ ਮੈਨੂੰ ਲੱਗਦਾ 3200 ਦਾ ਸ਼ਾਇਦ।
3200 ਰੁਪਏ ਦਿਹਾੜੀ।
ਹਾਂਜੀ।
ਇਹ ਸਭ ਗੱਲ ਤਾਂ ਇੱਕ ਮਹੀਨਾ ਕਣਕ ਬਿਜਾਈ ਚੱਲ ਗਈ, 90,000 ਰੁਪਿਆ ਦਾ ਹੋ ਗਿਆ ਸੁਪਰ ਸੀਡਰ ਦਾ। ਫਿਰ ਤਾਂ ਫ੍ਰੀ ਹੋ ਗਿਆ ਸੁਸਾਇਟੀ ਨੂੰ ਇਹ। ਸੁਸਾਇਟੀ ਤੋਂ ਉਹੀ 70% ਸਬਸਿਡੀ ਪਰ ਹੁੰਦਾ, 70-80% ਵੀ ਸਬਸਿਡੀ ਹੁੰਦੀ ਹੈ। ਚਲੋ, ਜਿੱਦਾਂ ਲੋਟ ਆ ਭਾਈ, ਜਿਹਦਾ ਦੌਰ ਲੱਗਦਾ ਹਰੇਕ ਲਾਉਂਦਾ।
ਹਾਂਜੀ।
ਮੈਂ ਜ਼ਿਮੀਂਦਾਰ ਪਰ ਜਿਹਦਾ ਦੌਰ ਲੱਗਦਾ ਹਰੇਕ ਲਾਉਂਦਾ। ਲਿਆਈਏ ਫਿਰ ਰੂਟਾਵੇਟਰ ਹੁਣ।
ਚਲੋ ਜੀ।
ਦੇਖਿਆ ਕਿੰਨੇ ਥੈਲੇ ਰੱਖੇ ਹੋਏ ਮੂਹਰੇ?
ਇਹ ਤਿੰਨ ਥੈਲੇ ਆ, ਫਿਰ ਸੰਗਲ ਵੀ ਟੰਗਿਆ ਹੋਇਆ, ਹੁੱਕ ਵੀ ਆ ਹੈ।
ਇਹ ਭਗਤ ਨੇ ਤਾਂ ਕਿਆ ਚੱਕਣੇ ਇਹਨਾਂ ਨੇ ਤਾਂ ਕਹਿ। ਹੈਂ, ਜਹਾਜ਼ ਆਉਂਦਾ।
ਤਕਰੀਬਨ 3 ਕੁਇੰਟਲ ਵਜਨ ਆ ਕਹਿੰਦੇ।
ਮੂਹਰੇ?
ਹਾਂਜੀ।
ਤਿੰਨ ਕਿੱਕਣਾ ਹੋ ਗਿਆ ਪਤੰਦਰਾ?
ਉਹੀ ਕਹਿੰਦਾ।
ਕੁਇੰਟਲ ਦਾ ਵਜਨ ਹੋਇਆ।
ਚਾਚਾ ਕਹਿੰਦਾ ਦੱਲੀ।
ਹਾਂ, ਦੱਲੀ ਦੀਆਂ ਸੁਣ ਲੀਆਂ ਤੇ। 1.5 ਕੁਇੰਟਲ ਵੀ ਨਹੀਂ ਹੈਗਾ ਉਹ। ਥੈਲੇ 'ਚ ਤਾਂ ਘੱਟੇ ਆ। ਤੇ ਡੇਢ ਉਹ ਆ, 10-20 ਕਿਲੋ ਹੋਰ ਆ ਬਸ ਹੁੱਕ ਸੰਗਲ ਦਾ। ਲੈ ਚੱਲ ਰੂਟਾਵੇਟਰ ਪਵਾ ਕੇ ਲਿਆ।
ਬੰਪਰ ਬੰਪਰ ਦਾ ਵੀ ਵਿੱਚ ਜੋੜ ਕੇ ਕਹਿੰਦੇ ਹੁਣੇ ਫਿਰ।
ਉਹ ਤਾਂ ਹੁਣ ਆਪਣੇ ਵੀ ਐਂ ਤਾਂ ਕੁਇੰਟਲ ਆ ਦੇਖ।
ਹਾਂ।
ਅਜੇ ਗਿਰ ਗਿਆ ਨਹੀਂ, ਇੱਕ ਸਵਾ ਕੁਇੰਟਲ ਦੇ ਉੱਪਰ ਤਾਂ ਬੰਪਰ ਦਾ ਉਹ।
ਹਾਂਜੀ, ਚਲੋ ਫਿਰ ਚੱਲੀਏ।
ਮੈਂ ਪਾ ਕੇ ਲੈ ਗਿਆ। ਬੀਜ ਦਾ ਤਾਂ ਨਹੀਂ ਸਰਨਾ ਬਾਪੂ, ਇੱਥੇ ਤੱਕ ਵੀ ਨਹੀਂ ਮੈਨੂੰ ਉਮੀਦ।
ਚੱਲ ਜਿੰਨਾ ਹੋਊਗਾ।
ਉਹ ਉੱਥੇ ਤੱਕ ਹੋ ਜੂ।
ਚੱਲ ਜਿੰਨਾ ਹੋਊਗਾ।
ਕਿਉਂਕਿ ਕਿੰਨੀਆਂ ਭਰੀਆਂ?
40 ਕੁ ਭਰੀਆਂ ਏ, 38-40।
ਫੇਰ ਤਾਂ ਹੈ।
ਫੇਰ ਸਰ ਜਾਣਾ ਜੇ 38-40 ਹੈਗੀਆਂ।
ਇੱਕ ਹੋਰ ਵੀ ਆ, ਤੁਸੀਂ ਬੀਜ ਏ ਬਹੁਤ ਪਾਇਆ। ਇੱਕ ਤਾਂ ਬੀਜ ਛੋਟਾ ਉੱਪਰ ਤੇ ਚੜਾ ਕੇ ਅੱਧਾ ਅੱਧਾ ਅੱਧਾ।
ਚੜਾਇਆ ਕਿੱਥੇ ਆ?
ਆਓ ਦੇਖ ਲੈ ਜਾ ਕੇ।
ਮੈਂ ਨਹੀਂ ਚੜਾਇਆ ਹੈਗਾ, ਇਹਨਾਂ ਦੇ ਕੰਮ ਆ ਫਿਰ ਉਹ।
ਇਹ
ਮੈਂ ਨਹੀਂ ਚੜਾਇਆ ਜੀ, ਮੈਂ ਤਾਂ ਇੱਕ ਲਾਈਨ ਬੀਜੀ ਆ ਬਸ।
ਇਹ ਦੋ ਹੀ ਮੁੱਕਰ ਗਏ ਨੇ ਦੇਵਰਾਜ ਯਾਰ ਇਹ।
ਮੈਂ ਇੱਕ ਲਾਈਨ, ਮੈਂ ਤੁਹਾਡੇ ਸਾਹਮਣੇ ਦੱਸੋ ਕਦ ਸਿੱਟਿਆ ਜੀ?
ਮੈਂ ਤਾਂ ਗੈਰ ਰੱਖ ਕੇ ਲਾਇਆ।
ਦੋ ਉਂਗਲ ਦਾ ਫਰਕ ਚਾਹੀਦਾ ਤਿੰਨ ਦਾ।
ਮੱਛੀ ਤਾਂ ਤਾਂ ਛੋਟੀ ਵੱਢਣੀ ਪੈਂਦੀ, ਵਿੰਗੀ ਆ।
ਆਹੋ, ਫਿਰ ਵਿੰਗੀ ਹੈਗੀ, ਉਹਨੂੰ ਉੱਪਰ ਨਾ ਚੜਾਓ।
ਨਾ, ਮੈਂ ਨਹੀਂ ਚੜਾਇਆ ਹੈਗਾ।
ਆਹ ਦੇਖ ਲੈ ਜਾ ਕੇ, ਸਾਰੀ ਦੇਖ ਲੈ ਜਾ ਕੇ।
ਕੈਮਰਾ ਲਾ ਦਿਓ ਉੱਥੇ ਕੱਲ ਨੂੰ, ਜਿਹੜਾ ਜਿਹਦੀ ਲਾਈਨ ਹੋਊਗੀ।
ਤਾਂ ਵੀ ਮੈਂ ਤਾਂ ਕੋਈ ਲਾਈਨ ਹੀ ਨਹੀਂ ਬੀਜੀ।
ਚੱਲ ਜੇ ਘਟ ਗਈਆਂ, ਆ ਪਾ ਦੂੰਗੇ ਪੰਜ ਭਰੀਆਂ।
ਮੈਂ ਤਾਂ ਤੁਹਾਡੇ ਕੋਲ ਤਾਂ, ਮੈਂ ਢੇਰੀਆਂ ਬਣਾਈਆਂ ਏ, ਬਾਕੀ ਕਰੇ ਆ।
ਜਿੱਥੇ ਤੱਕ ਹੋ ਗਿਆ।
ਹੋ ਜਾਣਾ, ਜੇ 40 ਫਿਰ ਤਾਂ ਹੋ ਗਈਆਂ, 35 ਵੀ ਹੋ ਗਈਆਂ, ਹੋ ਜਾਣਾ।
40 ਗੱਲ ਹੋ ਜਾਣਾ, 35 ਗੱਲ ਨਹੀਂ ਹੋਣੀ।
ਚੱਲ ਜਿਹੜੀ ਹੋਈ।
40 ਗੱਲ ਉਮੀਦ ਆ, ਕਿਉਂਕਿ ਅਸੀਂ 18-20 ਭਰੀਆਂ ਲਿਆਏ ਤੇ ਪਹਿਲਾਂ, ਉਹ ਸਵਾ ਵਿੱਘਾ ਏ, ਵਿੱਘੇ ਤੋਂ ਉੱਪਰ ਆ ਉਹ। ਇਹ ਆਪਣਾ ਦੁਹਾੜ ਤੇ ਘੱਟ ਆ।
ਚੱਲ ਠੀਕ ਹੈ, ਜਿਹੜਾ
ਕੁੱਲ ਮਿਲਾ ਮਲੂ ਕੇ ਬਰਾਬਰ ਆ ਗਿਆ ਬਸ। ਜੇ 40 ਭਰੀਆਂ ਹੋਈਆਂ, ਫਿਰ ਸਰ ਜਾਣਾ।
ਜੇ ਪੰਜ ਚਾਰ ਘਟ ਗਏ ਤੇ ਵੱਢ।
ਸਿਆੜ ਦੂਰ ਕਰ ਦਿੰਦੇ ਆ। ਦੇਵਰਾ ਦੂਈ ਕਹੀ, ਉਹ ਵੱਢਣਾ ਖੂੰਜੇ ਵਿੱਚ ਜੈੜੇ ਖੜੇ ਆ।
ਸਿਆੜ ਦੂਰ ਕਰ ਦਿੰਦੇ ਨਾ ਬਈ।
ਉਹ ਮਾੜੀ ਜਿਹੀ 25 ਨੂੰ ਫਰਕ ਰੱਖੀਦਾ।
ਹਾਂਜੀ।
ਮਾੜਾ ਜਿਹਾ 25 ਨੂੰ 2 ਉਂਗਲ ਦਾ ਫਰਕ ਰੱਖੀਦਾ, ਇੰਨਾ ਕੁ, 3 ਉਂਗਲ ਦਾ। ਉੱਪਰ ਚੜਾ ਕੇ ਨਹੀਂ ਵੱਢੀ, 25 ਇੱਕ ਛੋਟੀ ਹੈ। ਹੈਂ? ਇੱਕ ਤਾਂ 25 ਛੋਟੀ ਆ।
ਚੱਲ ਕੋਈ ਨਹੀਂ।
ਇੱਕ ਤੁਸੀਂ ਹੋਰ ਉੱਪਰ ਕਰੀ ਜਾਂਦੇ ਆ।
ਉਹ ਕੋਈ ਨਹੀਂ, ਤੁਸੀਂ ਆਏ ਤਾਂ ਹੈ ਨਹੀਂ।
अपने खेती में घट गया, घट गया, बढ़ लगा, इसमें सब पूरा लगा, और क्या होगा?
ਇਹ ਬੀਜ ਹੋਰ ਆ।
ਇਹ ਵੀ ਹੋਰ ਆ।
ਕਹਿ ਸਰਦਾਰ ਸਵੇਰ ਦਾ ਤੂੰ ਆਇਆ ਨਹੀਂ।
ਚੱਲ ਕੋਈ ਨਹੀਂ।
बताना
ਉਰੇ ਤੱਕ ਬੀਜਣ ਦੀ ਸਲਾਹ ਤੀ ਬਈ ਕਰਦੀ ਐ ਇਹ 18 ਗੱਲ।
ਹੋ ਜਾਣਾ, ਹੋ ਜਾਣਾ।
ਘਟ ਗਿਆ ਤਾਂ ਦੇਖੀ ਜਾਊ।
ਹੋ ਜਾਣਾ।
बता देना चाहिए कि थोड़ा सा हटा हटा।
ਉਹ ਖੂੰਜੇ 'ਚ ਨਾ, ਉਹ ਜੜੇ ਖੜੇ, ਉਹ ਵੱਢਦੇ, ਠੀਕ ਆ?
ਕਹੀ ਦੂਈ ਲੈ ਲਾ, ਹਾਂ।
ਦੂਈ ਹੈਗੀ ਉਰੀ ਜੀ।
ਇੱਧਰ ਵੀ ਫੇਰ ਦੇ, ਚਾਰੇ ਖੂੰਜਿਆਂ 'ਚ ਫੇਰ ਦੇ। ਮੈਂ ਬਾਅਦ ਮੈਂ ਰੋਟਾਵੇਟਰ ਗੱਲ। ਕੱਲ ਨੂੰ ਪਰ ਗਿਆ ਕੰਮ, ਕੱਲ ਨੂੰ ਬੰਦੇ ਜ਼ਿਆਦਾ ਹੋ ਗਏ ਤਾਂ ਦੇਖੀ ਜਾਊ।
ਬੰਦੇ ਬਹੁਤ ਹੀ।
ਨਹੀਂ ਫਿਰ ਆਪੇ ਬੀਜ ਦੇਣਾ ਦੁਬਾਰਾ।
ਨਹੀਂ। ਚਾਰ ਤਾਂ ਚਾਹੀਦੇ, ਤਾਂ ਹੀ ਫਾਇਦਾ।
ਆਪੇ ਚਾਰ ਆ ਜਾਣਾ, ਹੁਣ ਇੱਕ ਆ ਗਿਆ ਉਹ। ਇਹ ਜੇ ਸ਼ੰਕਰ ਆ ਗਿਆ।
ਸ਼ੰਕਰ ਨਾਲ ਤਿੰਨ ਨੇ ਆਉਣਾ।
ਹੈਂ?
ਤਿੰਨ ਆਉਂਗੇ ਉਹ।
ਤਿੰਨ ਨਾ, ਇੰਨੇ ਨਾ ਰੱਖੀ।
ਕੱਲ ਨੂੰ ਫਿਰ ਲਸਣ ਵੀ ਲੱਗ ਜੂਗਾ।
ਹਾਂ, ਹਾਂ, ਤਾਂ ਹੀ ਤਾਂ ਰੱਖਣੇ ਆ, ਇੱਕ ਦਿਨ ਚ ਨਿਬੇੜ ਕੇ ਪਾਸੇ।
ਹਾਂਜੀ।
ਉਹ ਜ਼ਿਆਦਾ ਨਹੀਂ ਕੰਮ ਕਰਦਾ।
ਮਿੱਟੀ ਵੀ ਪਾਉਣੀ ਆ।
ਮਿੱਟੀ ਵੀ ਪਾਉਣੀ ਆ ਬਾਬੇ ਜੀ।
ਕੰਮ ਜ਼ਿਆਦਾ ਕਾਹਤੇ ਨਹੀਂ ਕਰਦੇ? ਇੱਥੇ ਬਹਿ ਜਾ ਛਤਰੀ ਲੈ ਕੇ ਤੂੰ।
ਹਾਂ।
ਇਹ ਗੱਲਾਂ ਹੀ ਮਾਰੀ ਜਾਂਦੀਆਂ।
ਡਿਊਟੀ ਕਰ।
ਕੋਲ ਬੈਠੋ, ਕੰਮ ਕਰੂੰਗੇ ਉਹ।
ਚੱਲ ਫਿਰ ਬਾਅਦ ਵਿੱਚ।
ਚਲੋ। ਠੀਕ ਹੈ ਜੀ। ਮੈਂ ਜੇ ਦੋਹਰ ਕਰ ਦੇਣ, ਫਿਰ ਐਨ ਬਣ ਜਾਣਾ ਰੂਟਾਵੀਟਰ ਨਾਲ। ਬਾਕੀ ਮਰਜ਼ੀ ਹੈ ਇਹਨਾਂ ਦੀ, ਮਰਜ਼ੀ ਆ ਬਾਕੀ।
ਵਧੀਆ
ਉਹ ਤਾਂ ਸਾਫ ਹੀ ਆ, ਸਫਾਈ ਤਾਂ ਬਥੇਰੀ ਆ।
ਉਹਦੇ ਚ ਤਾਂ ਜ਼ਿਆਦਾ ਉਹਦੇ ਤੇ ਜਿਹਨੇ ਲਗਾਉਣਾ ਇਹਨੂੰ ਕਿ ਉੱਥੇ ਤਾਂ ਕਿ
ਚਲੋ ਠੀਕ ਆ ਜੀ।